ਕਿੱਡਾ ਤੂੰ ਸ਼ੈਤਾਨ ਹੋ ਗਿਆ। ਲੈ, ਨਹੀਂ ਜਾਣਾ। ਗੁਰੂਆ, ਬੜਾ ਤੇਜ਼ ਆ ਤੂੰ। ਓਹੋ, ਉਹ ਲੈ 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 ਲੈ, ਉਹ ਉਹ ਸ਼ੈਤਾਨ ਦੀ ਟੂਟੀਆਂ, ਇੱਧਰ ਆ। ਹੈਂ, ਉਹ ਸ਼ੈਤਾਨ, ਬੜਾ ਸ਼ੈਤਾਨ। ਲੈ ਵੀ ਤੂੰ, ਮੈਂ ਲਾਇਆ ਹਿਸਾਬ ਤੇਰਾ। ਤੇ ਕਈਆਂ ਵੀਰਾਂ ਨੂੰ ਆ ਵੀ ਨਹੀਂ ਪਤਾ ਕਿ ਆਹ ਚੀਜ਼ ਕੀ ਹੁੰਦੀ ਆ। ਇਹ ਮਿੱਤਰੋ ਲਿੱਦ ਸਾਫ਼ ਕਰਨ ਲਈ ਹੁੰਦੀ ਆ ਆਪਣੇ ਕਮਰਿਆਂ ਦੇ ਵਿੱਚੋਂ ਲਿੱਦ ਖਿੱਚਣ ਲਈ। ਇਹਦੇ ਨਾਲ ਮਿੱਟੀ ਮੁੱਟੀ ਨਹੀਂ ਗੀ ਆਉਂਦੀ ਵਿੱਚ, ਠੀਕ ਆ? ਚੱਲ ਫਿਰ ਇਹ ਇਹ ਭੱਜ ਕੇ ਵਿਖਾ ਦੇ ਓਏ। ਉਹ ਤੇਰਾ ਭਲਾ ਹੋ ਜੇ, ਤੇਰੇ ਜਵਾਕ ਨੂੰ ਕੀ ਕਹਦੇ ਲੱਗੇ ਆ ਅਸੀਂ ਨੂਰਾਂ? ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਬੂਹਾ ਵੀ ਖੁੱਲਾ ਆ ਹੁਣ ਤੇ ਆ ਜਾ ਬਾਹਰ। ਤੂੰ ਆ ਜਾ ਏ, ਤੇਰੇ ਮਗਰੇ ਆ ਜਾਣਾ ਇਹਨੇ। ਹੈਂ ਓਏ, ਹੈਂ ਪੁੱਤ, ਆ ਨਿੱਕਿਆ, ਆ ਜਾ, ਆ ਜਾ, ਬਾਹਰ ਆ ਜਾ, ਆ ਜਾ। ਇਹ ਉਹ ਆ ਗਿਆ ਹੀ, ਆ ਗਿਆ ਹੀ, ਆ ਗਿਆ ਹੀ, ਆ ਗਿਆ ਹੀ। ਕਹਿੰਦੇ ਵੀ ਮਾਂ ਵੀ ਮਗਰੇ ਹੀ ਆਉਂਦੀ ਇਹਦੇ। ਖਲਾਰਾ ਖਲੂਰਾ ਬੜਾ ਪਿਆ, ਤੂੜੀ ਤਾੜੀ ਤੁਹਾਨੂੰ ਪਤਾ ਬੰਦੀ ਪਈ ਹੈ। ਚੱਲ ਅੰਦਰ ਚੱਲ, ਚੱਲ, ਭੱਜਾ ਭੱਜਾ, ਚੱਲ ਅੰਦਰ। ਨਹੀਂ ਜਾਣਾ। ਕਿੱਦਾਂ ਟਹਿਲਣ ਦਈ ਆ ਵੇਖ। ਸਾਰਿਆਂ ਨਾਲੋਂ ਜ਼ਿਆਦਾ ਸ਼ੈਤਾਨ ਦੀ ਟੂਟੀ ਹੁਆ, ਬਹੁਤਾ ਸ਼ੈਤਾਨ ਆ ਇਹ। ਸੱਟ ਪਿੱਟ ਲਵਾ ਲੇਗਾ, ਸਮਾਨ ਬੜਾ ਖਿਲਰਿਆ ਏ ਤੇ ਅੰਦਰ ਚਲੇ ਜਾ ਬੰਦੇ ਦਾ ਪੁੱਤ ਬਣ ਕੇ। ਚੱਲ ਨੂਰਾ, ਇਹਨੂੰ ਅੰਦਰ ਲੈ ਕੇ ਚੱਲ, ਚੱਲ ਚੱਲ ਚੱਲ, ਅੰਦਰ ਲੈ ਜਾ ਇਹਨੂੰ। ਚੱਲ ਤੂੰ ਵੀ ਅੰਦਰ। ਕਿੱਡਾ ਤੂੰ ਸ਼ੈਤਾਨ ਹੋ ਗਿਆ। ਲੈ, ਨਹੀਂ ਜਾਣਾ। ਐਦਾਂ ਐਦਾਂ ਐਦਾਂ, ਉਹ ਤੇਰਾ ਹੀ ਬਹੁਤਾ ਤੇਜ਼ ਆ ਯਾਰ, ਏਡੀ ਗੱਲ ਨਹੀਂ ਗੀ, ਇਹ ਜ਼ਿਆਦਾ ਸ਼ੈਤਾਨ ਆ ਕੁਛ। ਉਹ ਤੇਰਾ ਹੀ ਗੁਰੂਆ, ਬੜਾ ਤੇਜ਼ ਆ ਤੂੰ। ਓਹੋ, ਉਹ ਲੈ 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 ਲੈ, ਕਰ ਗੱਲ ਇਹਦੀ। ਮਿਲਦੇ ਹਾਂ ਅਗਲੇ ਵਲੌਗ ਦੇ ਨਾਲ, ਸੋ ਧੰਨਵਾਦ ਜੀ।